ਲੈ ਗਈ ਕੁੜੀ ਹਰਿਆਣੇ ਵੱਲ ਦੀ।
ਸੋਨਮ ਬਾਜਵਾ ਤੇ ਐਮੀ ਵਿਰਕ ਦੇ ਫੈਨਸ ਲਈ ਵੱਡੀ ਅਪਡੇਟ ਆ ਰਹੀ ਹੈ। ਜੀ ਹਾਂ, ਦੋਵਾਂ ਦੀ ਫਿਲਮ KUDI HARYANE VAL DI ਦਾ ਧਮਾਕੇਦਾਰ ਟ੍ਰੇਲਰ ਰਿਲੀਜ਼ ਹੋ ਚੁੱਕਿਆ ਹੈ। ਵੈਸੇ ਤਾਂ ਟੀਜ਼ਰ 'ਚ ਹੀ ਇਹ ਪਤਾ ਲੱਗ ਰਿਹਾ ਸੀ ਕਿ ਫਿਲਮ ਪੂਰੀ ਤਰ੍ਹਾਂ ਸੋਨਮ ਦੀ ਹੈ, ਪਰ ਹੁਣ ਟ੍ਰੇਲਰ ਦੇਖ ਕੇ ਇਹ ਸਾਫ਼ ਹੋ ਜਾਂਦਾ ਹੈ ਕਿ ਫਿਲਮ 'ਚ ਸਿਰਫ ਸੋਨਮ ਬਾਜਵਾ ਹੀ ਛਾਈ ਹੋਈ ਹੈ ਤੇ ਇਹ ਫਿਲਮ ਪੂਰੀ ਤਰ੍ਹਾਂ ਸੋਨਮ ਦੀ ਹੀ ਹੈ। ਜੀ ਹਾਂ, ਫਿਲਮ ਦੀ ਕਹਾਣੀ ਇੱਕ ਹਰਿਆਣਵੀ ਕੁੜੀ ਦੇ ਆਲੇ ਦੁਆਲੇ ਘੁੰਮਦੀ ਹੈ, ਜੋ ਕਿ ਪਹਿਲਵਾਨਾਂ ਦੇ ਪਰਿਵਾਰਾਂ ਨਾਲ ਸੰਬੰਧ ਰੱਖਦੀ ਹੈ ਅਤੇ ਆਪ ਵੀ ਉਹ ਪਹਿਲਵਾਨਗੀ ਕਰਦੀ ਹੈ। ਹੁਣ ਇੱਕ ਪੰਜਾਬੀ ਜੱਟ ਨੂੰ ਯਾਨੀ ਕਿ ਐਮੀ ਵਿਰਕ ਨੂੰ ਹਰਿਆਣਵੀ ਛੋਰੀ ਦੇ ਨਾਲ ਪਿਆਰ ਹੋ ਜਾਂਦਾ ਹੈ ਅਤੇ ਉਹ ਉਸ ਦੇ ਘਰ ਪਹੁੰਚ ਜਾਂਦੀ ਹੈ ਰਿਸ਼ਤਾ ਲੈ ਕੇ। ਤੁਹਾਨੂੰ ਦੱਸ ਦਈਏ ਕਿ ਬਸ ਇੱਥੋਂ ਹੀ ਸ਼ੁਰੂ ਹੋ ਜਾਂਦੀ ਹੈ ਅਸਲ ਕਹਾਣੀ। ਤੁਹਾਨੂੰ ਫਿਲਮ ਦੀ ਕਹਾਣੀ ਕਾਫੀ ਹੱਦ ਤੱਕ ਟ੍ਰੇਲਰ ਦੇਖ ਕੇ ਸਮਝ ਲੱਗ ਜਾਵੇਗੀ। ਫਿਲਹਾਲ ਦੱਸ ਦਈਏ ਕਿ ਕਹਾਣੀ ਰਾਕੇਸ਼ ਧਵਨ ਨੇ ਲਿਖੀ ਹੈ, ਜਦਕਿ ਫਿਲਮ ਨੂੰ ਡਾਇਰੈਕਟ ਵੀ ਰਾਕੇਸ਼ ਧਵਨ ਨੇ ਹੀ ਕੀਤਾ ਹੈ। ਫਿਲਮ ਨੂੰ ਪਵਨ ਗਿੱਲ, ਅਮਨ ਗਿੱਲ ਤੇ ਸਨੀ ਗਿੱਲ ਵੱਲੋਂ ਪ੍ਰੋਡਿਊਸ ਕੀਤਾ ਗਿਆ ਹੈ। ਫਿਲਮ 'ਚ ਸੋਨਮ ਬਾਜਵਾ, ਐਮੀ ਵਿਰਕ, ਨਿਰਮਲ ਰਿਸ਼ੀ ਅਤੇ ਯੋਗਰਾਜ ਸਿੰਘ ਮੁੱਖ ਕਿਰਦਾਰ 'ਚ ਨਜ਼ਰ ਆ ਰਹੇ ਹਨ।
ਲੈ ਗਈ ਕੁੜੀ ਹਰਿਆਣੇ ਵੱਲ ਦੀ।
ਸੋਨਮ ਬਾਜਵਾ ਤੇ ਐਮੀ ਵਿਰਕ ਦੇ ਫੈਨਸ ਲਈ ਵੱਡੀ ਅਪਡੇਟ ਆ ਰਹੀ ਹੈ। ਜੀ ਹਾਂ, ਦੋਵਾਂ ਦੀ ਫਿਲਮ KUDI HARYANE VAL DI ਦਾ ਧਮਾਕੇਦਾਰ ਟ੍ਰੇਲਰ ਰਿਲੀਜ਼ ਹੋ ਚੁੱਕਿਆ ਹੈ। ਵੈਸੇ ਤਾਂ ਟੀਜ਼ਰ 'ਚ ਹੀ ਇਹ ਪਤਾ ਲੱਗ ਰਿਹਾ ਸੀ ਕਿ ਫਿਲਮ ਪੂਰੀ ਤਰ੍ਹਾਂ ਸੋਨਮ ਦੀ ਹੈ, ਪਰ ਹੁਣ ਟ੍ਰੇਲਰ ਦੇਖ ਕੇ ਇਹ ਸਾਫ਼ ਹੋ ਜਾਂਦਾ ਹੈ ਕਿ ਫਿਲਮ 'ਚ ਸਿਰਫ ਸੋਨਮ ਬਾਜਵਾ ਹੀ ਛਾਈ ਹੋਈ ਹੈ ਤੇ ਇਹ ਫਿਲਮ ਪੂਰੀ ਤਰ੍ਹਾਂ ਸੋਨਮ ਦੀ ਹੀ ਹੈ। ਜੀ ਹਾਂ, ਫਿਲਮ ਦੀ ਕਹਾਣੀ ਇੱਕ ਹਰਿਆਣਵੀ ਕੁੜੀ ਦੇ ਆਲੇ ਦੁਆਲੇ ਘੁੰਮਦੀ ਹੈ, ਜੋ ਕਿ ਪਹਿਲਵਾਨਾਂ ਦੇ ਪਰਿਵਾਰਾਂ ਨਾਲ ਸੰਬੰਧ ਰੱਖਦੀ ਹੈ ਅਤੇ ਆਪ ਵੀ ਉਹ ਪਹਿਲਵਾਨਗੀ ਕਰਦੀ ਹੈ। ਹੁਣ ਇੱਕ ਪੰਜਾਬੀ ਜੱਟ ਨੂੰ ਯਾਨੀ ਕਿ ਐਮੀ ਵਿਰਕ ਨੂੰ ਹਰਿਆਣਵੀ ਛੋਰੀ ਦੇ ਨਾਲ ਪਿਆਰ ਹੋ ਜਾਂਦਾ ਹੈ ਅਤੇ ਉਹ ਉਸ ਦੇ ਘਰ ਪਹੁੰਚ ਜਾਂਦੀ ਹੈ ਰਿਸ਼ਤਾ ਲੈ ਕੇ। ਤੁਹਾਨੂੰ ਦੱਸ ਦਈਏ ਕਿ ਬਸ ਇੱਥੋਂ ਹੀ ਸ਼ੁਰੂ ਹੋ ਜਾਂਦੀ ਹੈ ਅਸਲ ਕਹਾਣੀ। ਤੁਹਾਨੂੰ ਫਿਲਮ ਦੀ ਕਹਾਣੀ ਕਾਫੀ ਹੱਦ ਤੱਕ ਟ੍ਰੇਲਰ ਦੇਖ ਕੇ ਸਮਝ ਲੱਗ ਜਾਵੇਗੀ। ਫਿਲਹਾਲ ਦੱਸ ਦਈਏ ਕਿ ਕਹਾਣੀ ਰਾਕੇਸ਼ ਧਵਨ ਨੇ ਲਿਖੀ ਹੈ, ਜਦਕਿ ਫਿਲਮ ਨੂੰ ਡਾਇਰੈਕਟ ਵੀ ਰਾਕੇਸ਼ ਧਵਨ ਨੇ ਹੀ ਕੀਤਾ ਹੈ। ਫਿਲਮ ਨੂੰ ਪਵਨ ਗਿੱਲ, ਅਮਨ ਗਿੱਲ ਤੇ ਸਨੀ ਗਿੱਲ ਵੱਲੋਂ ਪ੍ਰੋਡਿਊਸ ਕੀਤਾ ਗਿਆ ਹੈ। ਫਿਲਮ 'ਚ ਸੋਨਮ ਬਾਜਵਾ, ਐਮੀ ਵਿਰਕ, ਨਿਰਮਲ ਰਿਸ਼ੀ ਅਤੇ ਯੋਗਰਾਜ ਸਿੰਘ ਮੁੱਖ ਕਿਰਦਾਰ 'ਚ ਨਜ਼ਰ ਆ ਰਹੇ ਹਨ।
ਲੈ ਗਈ ਕੁੜੀ ਹਰਿਆਣੇ ਵੱਲ ਦੀ।
ਸੋਨਮ ਬਾਜਵਾ ਤੇ ਐਮੀ ਵਿਰਕ ਦੇ ਫੈਨਸ ਲਈ ਵੱਡੀ ਅਪਡੇਟ ਆ ਰਹੀ ਹੈ। ਜੀ ਹਾਂ, ਦੋਵਾਂ ਦੀ ਫਿਲਮ KUDI HARYANE VAL DI ਦਾ ਧਮਾਕੇਦਾਰ ਟ੍ਰੇਲਰ ਰਿਲੀਜ਼ ਹੋ ਚੁੱਕਿਆ ਹੈ। ਵੈਸੇ ਤਾਂ ਟੀਜ਼ਰ 'ਚ ਹੀ ਇਹ ਪਤਾ ਲੱਗ ਰਿਹਾ ਸੀ ਕਿ ਫਿਲਮ ਪੂਰੀ ਤਰ੍ਹਾਂ ਸੋਨਮ ਦੀ ਹੈ, ਪਰ ਹੁਣ ਟ੍ਰੇਲਰ ਦੇਖ ਕੇ ਇਹ ਸਾਫ਼ ਹੋ ਜਾਂਦਾ ਹੈ ਕਿ ਫਿਲਮ 'ਚ ਸਿਰਫ ਸੋਨਮ ਬਾਜਵਾ ਹੀ ਛਾਈ ਹੋਈ ਹੈ ਤੇ ਇਹ ਫਿਲਮ ਪੂਰੀ ਤਰ੍ਹਾਂ ਸੋਨਮ ਦੀ ਹੀ ਹੈ। ਜੀ ਹਾਂ, ਫਿਲਮ ਦੀ ਕਹਾਣੀ ਇੱਕ ਹਰਿਆਣਵੀ ਕੁੜੀ ਦੇ ਆਲੇ ਦੁਆਲੇ ਘੁੰਮਦੀ ਹੈ, ਜੋ ਕਿ ਪਹਿਲਵਾਨਾਂ ਦੇ ਪਰਿਵਾਰਾਂ ਨਾਲ ਸੰਬੰਧ ਰੱਖਦੀ ਹੈ ਅਤੇ ਆਪ ਵੀ ਉਹ ਪਹਿਲਵਾਨਗੀ ਕਰਦੀ ਹੈ। ਹੁਣ ਇੱਕ ਪੰਜਾਬੀ ਜੱਟ ਨੂੰ, ਯਾਨੀ ਕਿ ਐਮੀ ਵਿਰਕ ਨੂੰ ਹਰਿਆਣਵੀ ਛੋਰੀ ਦੇ ਨਾਲ ਪਿਆਰ ਹੋ ਜਾਂਦਾ ਹੈ ਅਤੇ ਉਹ ਉਸ ਦੇ ਘਰ ਪਹੁੰਚ ਜਾਂਦੀ ਹੈ ਰਿਸ਼ਤਾ ਲੈ ਕੇ। ਤੁਹਾਨੂੰ ਦੱਸ ਦਈਏ ਕਿ ਬਸ ਇੱਥੋਂ ਹੀ ਸ਼ੁਰੂ ਹੋ ਜਾਂਦੀ ਹੈ ਅਸਲ ਕਹਾਣੀ। ਤੁਹਾਨੂੰ ਫਿਲਮ ਦੀ ਕਹਾਣੀ ਕਾਫੀ ਹੱਦ ਤੱਕ ਟ੍ਰੇਲਰ ਦੇਖ ਕੇ ਸਮਝ ਲੱਗ ਜਾਵੇਗੀ। ਫਿਲਹਾਲ ਦੱਸ ਦਈਏ ਕਿ ਕਹਾਣੀ ਰਾਕੇਸ਼ ਧਵਨ ਨੇ ਲਿਖੀ ਹੈ, ਜਦਕਿ ਫਿਲਮ ਨੂੰ ਡਾਇਰੈਕਟ ਵੀ ਰਾਕੇਸ਼ ਧਵਨ ਨੇ ਹੀ ਕੀਤਾ ਹੈ। ਫਿਲਮ ਨੂੰ ਪਵਨ ਗਿੱਲ, ਅਮਨ ਗਿੱਲ ਤੇ ਸਨੀ ਗਿੱਲ ਵੱਲੋਂ ਪ੍ਰੋਡਿਊਸ ਕੀਤਾ ਗਿਆ ਹੈ। ਫਿਲਮ 'ਚ ਸੋਨਮ ਬਾਜਵਾ, ਐਮੀ ਵਿਰਕ, ਨਿਰਮਲ ਰਿਸ਼ੀ ਅਤੇ ਯੋਗਰਾਜ ਸਿੰਘ ਮੁੱਖ ਕਿਰਦਾਰ 'ਚ ਨਜ਼ਰ ਆ ਰਹੇ ਹਨ।